ਹੈਲੋ ਮਿੱਤਰੋ, ਸਵਾਗਤ ਹੈ ਤੁਹਾਡੀ ਅੱਜ ਦੀ ਨਵੀਂ ਵੀਡੀਓ ਵਿੱਚ।
ਤੇ ਲਓ ਜੀ ਮਿੱਤਰੋ, ਮੁੰਡਿਆਂ ਨੇ ਕਹਿੰਦੇ ਆਪਾਂ ਐਂਟਰੀ ਮਾਰਨੀ ਆ, ਪਰ ਨਹੀਂ ਇਹਨਾਂ ਕੋਲ ਵੱਜੀ। ਲਓ ਵੀ ਮਿੱਤਰੋ, welcome ਕਰਦੇ ਆ ਜੀ ਅੱਜ ਦੇ ਤੁਹਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਹ ਮੁੰਡੇ ਆਏ ਆ ਜੀ ਤਲਾਵਾਂ ਪਾਣ ਗੁੱਡੀਆਂ ਦੀਆਂ ਲੋਹੜੀ ਤੋਂ ਪਹਿਲਾਂ ਹੀ। ਤੇ ਵੇਖੋ ਤੁਸੀਂ, ਮੁੰਡੇ ਲੱਗੇ ਦੇ ਆ ਤਲਾਵਾਂ ਪਾਣ, ਕਰਨ ਲੱਗੇ ਆ ਸ਼ੁਰੂ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਹ ਵੇਖੋ, ਇੱਕ ਮੁੰਡਾ ਆਇਆ, ਇੱਕ ਇਹ ਆ ਤੇ ਇੱਕ ਇਹ ਆਪਣਾ। ਕੀ ਹਾਲ ਜੇ ਭਾਜੀ?
ਵਧੀਆ ਭਾਜੀ।
ਤੇ ਇਹਨਾਂ ਨਾਲ ਠੇਕਾ ਮਾਰ ਲਿਆ ਕਿ ਇਹਨਾਂ ਨੂੰ ਗੁੱਡੇ ਦੇਵਾਂਗੇ ਆਪਾਂ, ਤਾਂ ਤਲਾਵਾਂ ਪਾਣ ਲੱਗੇ ਸਾਡੇ ਗੁੱਡਿਆਂ ਦੀਆਂ। ਤਲਾਵਾਂ ਵਧੀਆ ਪਾਇਓ, ਠੀਕ ਆ, ਚੰਗੀ ਤਰ੍ਹਾਂ। ਤੇ ਇਹ ਵੇਖੋ, ਆਪਣੇ ਕੋਲ ਜ਼ਿਆਦਾ ਆਪਾਂ ਇਹਦੇ ਹੀ ਫੈਨ ਆ, ਮੱਥਲ ਗੁੱਡੀ ਦੇ ਫੈਨ ਆ। ਤੇ ਇਹ ਮੁੰਡੇ ਜਿਹੜੇ ਤਲਾਵਾਂ ਪਾਣਗੇ ਮੱਥਲ ਗੁੱਡੀਆਂ ਦੇ। ਬਾਕੀ ਮੈਂ ਹੋਰ ਵੀ ਲਿਆਨਾ ਥੱਲੋਂ ਜਾ ਕੇ। ਹਾਂ ਜੀ, ਕਰਤਾ ਕੰਮ ਸਟਾਰਟ ਮੁੰਡਿਆਂ ਨੇ। ਪਹਿਲਾਂ ਲਿਸ਼ਨੀ ਤੋਂ ਸਟਾਰਟ ਹੋਏ ਆ। ਤੇ ਭਾਈ, ਕਿੰਨੇ ਮਿੰਟ 'ਚ ਸਾਰੀਆਂ ਤਲਾਵਾਂ ਪੈਣਗੀਆਂ? ਅੱਧੇ ਘੰਟੇ ਦੇ ਵਿੱਚ। ਤੇ ਮਤਲਬ ਕਿ ਸਿੱਧੀ ਰੱਖਿਓ ਗੁੱਡੀ, ਟੇਪ ਕਰਨੀ ਕਰਨੀ ਆ ਹਰ ਗੁੱਡੇ ਦੇ ਸਾਈਡ ਤੇ, ਠੀਕ ਆ? ਕੰਨੀ ਹਵਾ ਨਾ ਖਾਏ ਜਿਹੜੀ, ਟੇਪ ਨਾਲ ਸਾਈਡ ਤੇ ਕਰਨੀ ਕਰਨੀ ਆ। ਟੇਪ ਤੁਹਾਨੂੰ ਦਿੱਤੀ ਹੋਣੀ ਆ, ਉਹ ਵਾਲੀ ਦੂਜੀ ਟੇਪ। ਉਹ ਬਾਅਦ ਚੋਂ ਕਰੋਗੇ ਸਾਰਿਆਂ ਨੂੰ, ਹੈ ਨੀ? ਪਹਿਲਾਂ ਤਲਾਵਾਂ ਹੀ ਪਾਈ ਜਾਓ ਸਾਰਿਆਂ ਨੂੰ। ਤੇ ਮੈਂ ਦੂਜੇ ਗੁੱਡੇ ਲਿਆਨਾ ਥੱਲੋਂ ਓਨਾ ਚਿਰ। ਬਾਕੀ ਦੂਜੇ ਗੁੱਡੇ ਇਹ ਹੀ, ਇੱਕ ਇਹ ਹੀ ਆਪਣੇ ਅਸਲੀ ਗੁੱਡੇ ਮਿੱਤਰੋ, ਆਹ ਵਾਲੇ, ਆਹ ਅਸਲੀ ਗੁੱਡੇ ਆ, ਇਹਨਾਂ ਦੀ ਵੀ ਤਲਾਵਾਂ ਪਾਣ ਨੂੰ ਉੱਤੇ ਦਿੰਨੇ ਆ ਇਹਨਾਂ ਨੂੰ। ਲੋ ਓਏ, ਇਹ ਵੀ ਆਈ। ਮਤਲਬ ਕਿ ਆਪਣੇ ਕੋਲ 100 ਕੁ ਗੁੱਡਾ ਹੈਗਾ, 50 ਜਾਂ 100 ਵੱਧ ਤੋਂ ਵੱਧ, ਇੰਨੇ ਗੁੱਡਿਆਂ ਦੀਆਂ ਪਾਣੀਆਂ ਤਲਾਵਾਂ। ਤੇ ਇਹ ਆਪਣੀ ਸਪੈਸ਼ਲ ਗੁੱਡੀ ਆ, ਇਹਨੂੰ ਬਾਅਦ ਚ ਖੋਲ ਦੰਨੇ, ਇਹਨੂੰ ਖੋਲ ਕੇ ਦੱਸ ਇਹ ਗੁੱਡੇ ਨੂੰ, ਇਹਨੂੰ ਖੋਲ।
ਮੱਥਲ ਰੋਹਿਤ ਭਾ।
ਕੁਨਾਲ ਨੇ ਇੱਕੋ ਗੁੱਡੇ ਨੂੰ ਤਲਾਂ ਪਾਈ ਉਹ ਕਿ ਦੂਜਾ? ਠੀਕ ਆ।
ਗੁੱਡੇ
ਹਾਂ। ਕਿਉਂ?
ਤੋੜੀ ਜਾਵਾਂ, ਮੈਂ ਤੋੜੀ ਜਾਵਾਂ।
ਇਹਨੂੰ ਖੋਲ। ਨਹੀਂ, ਨਹੀਂ, ਰਹਿਣ ਦੇ। ਲਓ ਜੀ, ਜਿੱਥੇ ਕਹਿੰਦੇ ਕੋਈ ਚੀਜ਼ ਨਹੀਂ ਵਾਰਾ ਖਾਂਦੀ, ਉੱਥੇ ਦੰਦ ਹੀ ਚੱਲਣਗੇ ਆਪਣੇ।
ਦੰਨੇ ਦੇ।
ਦੰਨਾ ਪੂਰਾ। ਓਏ, ਥੱਲੋਂ ਠੰਡ ਤਾਂ ਨਹੀਂ ਲੱਗਣ ਡਈ ਕੋਠੇ ਤੋਂ? ਫੱਟੀ ਫੁੱਟੀ ਤੇ ਰਹਿਣ ਦੇ। ਲਓ ਜੀ, ਦੰਨੇ ਚੈੱਕ ਕਰਾ ਇੱਕ ਵਾਰੀ ਗੁੱਡੀ। ਹੈ ਕਿ ਨਹੀਂ ਕਿ ਦੰਨੇ ਘੈਂਟ ਗੁੱਡੀ? ਹੈਂ? ਜਿਹੜੀ ਮਰਜ਼ੀ ਆ ਗੁੱਡੀ ਖੋਲ ਲੈ, ਇਹ ਸਾਰੀਆਂ ਹਿੱਟ ਹੀ ਆ। ਤੇ ਇਹ ਸਾਰੀਆਂ ਗੁੱਡੀਆਂ ਖਿਲਾਰ ਦੇ ਤੂੰ, ਐ ਕੋਠਾ ਭਰਿਆ ਭਰਿਆ ਲੱਗੇ ਆਪਣਾ।
ਉਹ ਤੇ ਤੱਕ ਅੰਦਰ ਭਾਈ ਰੱਖ ਦੋ।
ਉਹ ਜਿੱਥੇ ਆਪਣੇ ਖੜ ਜਾਣ, ਖੜਦਾ ਹੋਰ ਨਹੀਂ। ਵੇਖ ਗੁੱਡੀ। ਕੀ ਕਰਨੀ ਕੈਂਚੀ? ਯਾਰ ਤੂੰ ਦੰਦਾਂ ਨਾਲ ਤੋੜੀ ਜਾ। ਹਾਂ, ਬਹੁਤ, ਬਹੁਤ, ਬਹੁਤ ਆ, ਬਹੁਤ ਆ, ਬਾਕੀ ਰਹਿਣ ਦੇ ਇਦਾਂ ਹੀ। ਇਹ ਵੇਖੋ, ਇਹ ਸਾਡੀ ਕਾਲੀ ਮੱਥਲ ਫੇਵਰਟ ਆ ਯਾਰ, ਚੈੱਕ ਕਰੋ ਇਹਦੀ।
ایہدی شن شن چیک کرانے آں تہانوں یار۔ اکدم ہٹ گڈی آ یار، ہٹ۔ ایہہ آپاں تہانوں پتا پہلاں ای، کنے چر پہلاں ای لے آندے سی گڈے۔ تے ایہہ سارے کھچی کھچی پھیرن نوں لیاندے آ۔ ساڈے کول تھلے وی ہیگے آ دوجے گڈے، پر ایہہ گڈے ودھیا لگدے آ نی کھچی پھیرن نوں۔ کتے یار اوہ وارو واری۔ او یار میری گل سنیں، جداں یار گڈے گھمدے آ تاں اوہدا کی حل ہو سکدا اوہدا؟ ہاں، لیاندی دی آ تسیں ٹیپ؟ اچھا، ایہہ ٹیپ کیہڑی آ، دکھایو۔ اچھا، ایہہ گڈے والی ٹیپ آ پتلی۔ اچھا اچھا، ایہہ ویکھو یار، کنے دی اے؟ 10 روپے دی ہونی آ نی؟ اچھا، ایہہ سائیڈاں تے لگن گیاں نی۔ تے ایہہ ویکھو لگے دے آ منڈے دوا دو کرن، تلاواں پان ڈئے آ۔ تے کوئی چاہ پانی پیو گے بھا جی؟
بس بھائی۔
ہاں جی۔ لگے دے آ منڈے تلاواں پان۔ منڈیاں نے کافی گڈیاں نوں تلاواں پا تیاں آ، چیک کرو تسیں۔ تے آہی رہ گئے آ کوئی 40، 30-40 گڈے رہ گئے آ۔ تے لگے دے آ منڈے دوا دو کم کھچے دا۔ اوئے اینیاں نکیاں کیوں تلاواں پان؟ تاں چک، تاں کرنا۔ ہے وی یار، بہتی نکی کرتی ایہنے۔ لا لا ایہدی تلاں۔
ڈور ای ایہنے نکی دتی آ۔
چل توں تلاواں لا لو نا فیر بائی، تہانوں سدے دا کیوں آ؟ جے کم نہ مینوں پسند آیا۔
وڈیاں لاواں بھائی۔
آہو، پر جے کم نہیں پسند آیا تے فیر کی فائدہ تہانوں سدن دا بھرا، کہ نہیں؟
آ وے آ نہیں ٹھیک آ، انا کوٹ۔ ڈیڈی نوں۔ ٹھیک آ نا، نہیں وڈی لوا۔
او آ کی بھرا؟
کچھ نہیں بھائی۔
ٹھیک اے، ٹھیک اے۔ آہ گڈا جداں پٹ دا، اوہنوں ٹیپ لا دو یار۔ ہاں۔ دنا ہسن ڈیا، کی آ؟ کی آ دنے، کی آ؟ فیر وی۔ اوہ بھین دنے ڈمپل پیندا ای اوہ وے۔ سمائل آ میرے ویر۔
آ ٹھیک آ، نی انی بڑی آ۔ وڈی وی اج۔
اوئے ایہنوں نہیں جاچ تلاواں پان دی؟
ایداں ای آ۔
کی؟
استاد مینوں نا جاچ نہیں سکھائی۔
اچھا۔ آہ وی گڈی صحیح آ نی، سوہنی لگن ڈئی آ وی گڈی کنی۔ بس ایتھوں پاٹی دی آ، پر ایہہ گڈے اینے پاٹے نہیں نکلے یار۔ ایہہ گڈے ودھیا نکلے آ تھوڑے بہتے۔
صحیح نکلے آ، مطلب کلا نہیں ہو۔
باقی گڈے چیک کرو، دھپ چڑھن ڈئی آ تھوڑی بہتی تے بدل بدل جیہا ہویا پیا۔ گڈا نہیں اجے کوئی وی چڑھن ڈیا۔
اج نہیں چڑھن دے، دو ادھر ہویا۔
گڈے چڑھنے بعد چوں۔
آہو۔ اج شامیں چڑھے۔ پاؤ یار، میں پاؤنا۔ ہیلو بھائی۔
ایہہ جداں وی یار سائیڈ تے پاٹے دا گڈا، ایہدا کی حال آ؟
ٹیپ لا لینے۔ ہاں؟ ٹیپ لیاندی نا۔ ٹیپ لیاندی آ۔
ایہہ کالے کالے گڈے لبھن ڈئے سارے۔ آ وی ایہہ ادھے کھلارے دے نہیں ہیگے، کھلار کے۔
سارے بھرا کھلارا دے یار۔
چیک کر۔ دنے گھینٹ لگے گڈے کہ ایداں ای آ؟ ہیں؟ ایہہ کالے گڈے بنائے آ سپیشل کہ ایہہ کہہ کے کسے نوں آرڈر تے بنائے گڈے۔ ٹیپ ہے تیرے لاگے پئی دی؟ کیہڑی چاہیدی آ؟ وائٹ، وائٹ تے لینی آ؟ وائٹ آ پئی دی ایہدے لاگے آ، اوہ وے کنال دے پیراں تھلے۔ ایہہ کتھے لانیاں نیں؟ انگلاں تے؟ کیوں؟
کتھے چیرا لگ گیا؟ اچھا، ٹھیک اے، ایہہ لگدے رہندے چیرے نیں تہاڈے۔ اودھر کی ویکھن آ توں؟ کم کرانا نال۔ بس ایہی رہ گئے گڈے، آ پا تیاں ایدھر تلاواں۔ باقی وڈے گڈے جیہڑے میں اوہ وی لیانا تھلوں، اوہ وی پانے آ۔ ہیں؟
سارے پیسے گھٹ دیندے تاں
مینوں پیسے ملدے
نہیں دیندے تلاواں دے پائیے۔
ایہہ سیریس ہو کے لگے دے بندے تلاواں پان۔ ایہہ ساری لوہڑی دی تیاری آ اپنی، کل جداں لوہڑی آ تے پرسوں لوہڑی۔
کل دا دن ای رہ گیا۔
کل دا دن ای رہ گیا، سمجھ لو پرسوں لوہڑی آ۔
کاش بڑا پیسہ ہوندا ای اینا۔
کی کہندا؟
کہندا نہیں، 5 دن رہ گئے لوہڑی نوں۔ 5 دن، 4 دن رہ گئے چپیڑاں نال خالی۔ لڑ پئے اوتھے۔ کیہدے نال؟
او یار، لشکنے وکھرے کر دیو، وکھرے کر داں گے۔ نہیں، لیفو تاں نہیں نکلیا کوئی لشکنیاں چوں؟
اک ہیگا سی۔
دکھائیں ایہہ گڈا۔
کیہدا؟
اوہو وے یار، آہ وچوں یار جیہڑے گڈے آپاں تاں چن کے نہیں لیاندے، آپاں تاں ویکھو ایداں ای لیاندے آ۔ ویکھو، ایہہ لیفو ای نکلیا وچوں گڈا اک۔
یار، آپاں تیلا پا لاں گے۔
ہیں؟
بھئی آہ گڈا جیہڑے تیلے تولے مارے، اوہدے تیلے پا لیندے آپاں۔
ہی رہ گئے آ۔ کالے گڈے آ نا جیہڑے، بہت ای زیادہ گھینٹ آ۔ باقی یار گڈے دی پچھان کداں ہوندی آ، چیک کرائیں۔ جداں کسے نے ہٹ گڈا لینا ہووے۔ آہ ویکھو یار گڈے دی پچھان۔ آہ ویکھو، ایہدے نال ایہہ کہ سدھا جاندا گڈا تک، پورا سدھا جاندا وے۔ آواز چیک کرا دو گڈے دی۔ آہ ویکھو۔ ٹھیک آ جی۔
گڈا بناؤنا ہوئے، پیپا کائٹ بنا سکدے او۔
ہاں، ایہہ منڈا پیپا کائٹ وی بناندا۔ ٹھیک اے جی۔
بھئی ٹیپ وی اپنی ہوندی آ۔
تے باقی اوہ بنانے آ اج یار، بندہ گڈا بنانے آ نی۔
گول گڈا۔
یار اپنے بھج گئے آ، کدھر جان ڈئے او؟ اوہ ویکھو جی، کاریگر اپنے گڈے چھڈ کے کہندے گڈے گاڈے گولی مارو، پہلاں گڈا پھڑو۔
اوہ چل گئے اگے۔
اوہ چل گیا، چل گیا گڈا، آ جاؤ۔ اوہ پیا اے۔
اوہ پیسے، پھڑ پھڑ، پا بڑی جے۔ پھڑ پھڑ، پا بڑی تے استاد نے گال بڑی ماری آ۔
اوہ گڈا چل گیا ایدھر۔ ونش گڈا پھڑیں۔
ونش گڈا پھڑیں، اوئے۔ او گڈا۔
تے گڈے وی آپاں لے آندے آ تھوڑے بہتے جنے کو ہیگے سی۔ ایہہ یار اپنے لیفو گڈے آ سارے۔ ہیں، ایہناں نوں کر دیو کہ صحیح تسیں۔
اوکے رپورٹ کراں گے، اوکے رپورٹ۔
تے آہ دکھا گڈے، اک اک کر کے دکھا کیہڑے آ۔ ایہنوں تے تلاواں پئی دیاں آ۔
ایہنوں بھائی نہیں، ایہنوں نہیں پیندیاں۔
ایہنوں نہیں، ایہنوں، ایہنوں۔ آ ایہنوں پرے کر گڈا۔
کائٹ۔
ایہنوں وی پئی دیاں تلاواں۔ ایدھر نوں کریں۔ گھینٹ آ گڈا۔
دوڑ دوڑ دیندے آ تینوں، گڈے نہیں ٹھیک آ بھائی۔
تے ہاں، دوجا چیک کرا تھلے والے جیہڑے۔
بھائی، ایہہ تلاواں پیندیاں ایہنوں۔
ہاں، ایہہ مچھی چیک کرا، مچھیاں۔
چیک کرو تسیں۔ بھائی ویکھ، پاکستانی ڈیزائن۔
ایہہ وی پاکستانی ڈیزائن ای آ۔
بھائی، ایہہ کنے دا ملدا ہوئے گا؟
ਹੁਣ ਬਣੀ ਉਹ ਜਿਹੜੀ ਗੱਲ, ਹੁਣ ਗੁੱਡੇ ਜਿਹੜੇ ਕੱਲੇ ਕੱਲੇ ਖਿਲਾਰਦੇ ਆ, ਵੱਡੇ ਗੁੱਡੇ ਵੀ ਲੈ ਆਂਦੇ ਆ ਬੰਦੇ, ਦਮ ਮਾਰਨ ਲੱਗ ਪਏ ਆ ਥੋੜ੍ਹਾ ਬਹੁਤਾ। ਥੱਕ ਗਏ ਹੋ? ਤੇ ਇਹ ਵੇਖੋ ਹੁਣ ਗੁੱਡੇ, ਇਹ ਜਿਹੜਾ ਗੁੱਡਾ ਨੋਟਾਂ ਵਾਲਾ ਬਣਾਇਆ ਸੀ, ਉਸ ਤੋਂ ਇਲਾਵਾ ਇਹ ਆਪਣਾ ਬਣਾਇਆ ਜੀ ਆਪਾਂ ਇੰਸਟਾਗ੍ਰਾਮ ਤੇ ਆਪਣੇ ਨਾਂ ਵਾਲਾ ਗੁੱਡਾ। ਚੈੱਕ ਕਰੋ ਯਾਰ ਤੁਸੀਂ, Rohit_vlogs ਹੈ, ਇੰਸਟਾ ਦਾ ਲੋਗੋ ਲਾਣਾ ਇਹਦੇ ਤੇ। ਬਾਕੀ ਇਹ ਗੁੱਡੇ ਸਾਰੇ ਹੁਣ ਵੱਡੇ ਲਿਆਂਦੇ ਆ, ਚੈੱਕ ਕਰੋ। ਇਹ ਵੀ ਕਾਈਟ, ਸਟਾਰ ਕਾਈਟ ਲਿਆਂਦਾ। ਇੱਥੇ ਕਰਨੇ ਆ ਇਹਨੂੰ ਡਿੱਟ ਬਾਅਦ ਚੋਂ, ਨਹੀਂ ਇਹ ਸਾਰਾ ਲਾਹਨੇ ਆ ਬਾਅਦ ਚੋਂ।
ਲੱਕੀ ਵੀਰ ਵੀ ਆ ਗਿਆ। ਲੱਕੀ ਭਾਈ।
ਥੋੜ੍ਹੇ ਰਹਿ ਗਏ, ਤੁਸੀਂ ਦਮ ਹੀ ਮਾਰਨ ਲੱਗ ਪਏ ਹੋ ਤੇ। ਇਹ ਵੀ ਉੱਠ ਕੇ ਚੱਲ ਗਿਆ ਉਧਰੋਂ, ਉਹ ਵੀ ਚੱਲ ਗਿਆ।
ਭਾਈ ਆਪੂ ਭਾਈ ਡੋਰ ਤੁਸੀਂ ਗੁੱਡਿਆਂ ਦੇ ਥੱਲੇ ਰੱਖ ਦਿੱਤੀ ਆ।
ਗੁੱਡੀ ਘੈਂਟ ਆ ਨਾ ਯਾਰ, ਉਹ ਵੀ ਗੁੱਡੀ ਘੈਂਟ ਆ ਮੈਨੂੰ ਲੱਗਦਾ। ਇਹ ਵਾਲੀ ਜਿਹੜੀ ਬਣਾਈ ਆ ਨਾ, ਇੱਥੇ ਬਸ ਇੰਸਟਾਗ੍ਰਾਮ ਦਾ ਲੋਗੋ ਲੱਗਣ ਵਾਲਾ ਰਹਿ ਗਿਆ। ਇੱਥੇ ਲਾਵਾਂਗੇ ਆਪਾਂ ਇੰਸਟਾਗ੍ਰਾਮ ਦਾ ਲੋਗੋ। ਉਦਾਂ ਇਹ ਵੀ ਗੁੱਡੀ ਸਹੀ ਆ, ਪਰ ਇੱਥੇ ਕਿਤੇ ਗੋਲਡਨ ਪੇਪਰ ਹੋ ਜਾਂਦਾ ਨਾ, ਹੈ ਨੀ, ਉਹ ਸਹੀ ਲੱਗਣਾ ਸੀ ਥੋੜ੍ਹਾ। ਚੱਲ ਆਪਾਂ ਉਹ ਬਣਾਉਂਦੇ ਆ ਭੂਤ ਗੁੱਡੀ, ਉੱਥੇ ਕਰਦੇ ਆ ਫਿਰ ਸਟਾਰਟ। ਤੇ ਜੇ ਵਲੋਗ ਵਧੀਆ ਲੱਗਣ ਡਿਆ ਯਾਰ, ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਦਾਂ ਹੀ ਸਾਡੇ ਵਲੋਗ ਨਾਲ ਬਣੇ ਰਹੋ, ਕਿਉਂਕਿ ਹੁਣ ਆਪਾਂ ਜਿਹੜਾ ਨੈਕਸਟ ਵਲੋਗ ਬਣਾਵਾਂਗੇ, ਇਹਦਾ ਵੀ ਤੁਸੀਂ ਵੇਖ ਹੀ ਲਿਆ ਸੀ ਨੋਟਾਂ ਵਾਲੀ ਗੁੱਡੀ, ਇਹ ਥੋੜ੍ਹੀ ਜਿਹੀ ਪਾਟ ਗਈ ਸੀ, ਚੈੱਕ ਕਰੋ। ਪੀਪਾ ਕਾਈਟ ਬਣਾਈ, ਇਹਦਾ ਟੁੱਟ ਗਿਆ ਸੀ, ਉਡਾਈ ਸੀ ਆ, ਨਹੀਂ ਗੱਲ ਬਣੀ। ਤੇ ਚੈੱਕ ਕਰੋ ਯਾਰ, ਆ ਤੋਂ ਇੱਧਰ ਵਾਲੀ ਸਾਈਡ ਤੋਂ ਤੀਲਾ ਟੁੱਟ ਗਿਆ ਸੀ ਇਹਦਾ। ਤੇ ਬਾਕੀ ਮੱਛੀਆਂ ਵੀ ਚੈੱਕ ਕਰੋ। ਨਹੀਂ, ਮੈਂ ਚੜ੍ਹਾਇਆ ਸੀ ਇਹਨੇ ਚ, ਮੈਂ ਚੜ੍ਹਾਇਆ ਸੀ ਤੇ ਟੁੱਟ ਗਿਆ ਸੀ ਤੀਲਾ ਉਹਦੇ ਨਾਲ।
ਤਲਾਵਾਂ ਪਾੜ ਗਿਆ ਸੀ।
ਸਟਾਰ ਕਾਈਟ ਵੀ ਸੋਹਣੀ ਆ ਨੀ। ਤਲਾਵਾਂ ਪੈ ਗਈਆਂ ਗੁੱਡਿਆਂ ਦੀਆਂ, ਹੁਣ ਫਾਈਨਲ ਟੇਪਿੰਗ ਕਰਨ ਲੱਗ ਪਏ ਆ ਮੁੰਡੇ। ਇੱਥੇ ਦੂਜੀ ਸਾਈਡ ਤੇ ਲਾ ਚੌੜੀ, ਤੈਨੂੰ ਮੈਂ ਕਿਹਾ ਸੀ ਜਿਹੜਾ ਛੇਕ ਦੂਜਾ ਨੂੰ ਚੌੜੀ ਲੱਗਣੀ ਟੇਪ।
ਲੰਬੀ ਆ।
ਹਾਂ, ਉਹਨੂੰ ਲੰਬੀ ਲਾਣੀ ਹੈ ਟੇਪ। ਟੇਪ ਵੀ ਵਧੀਆ ਲਿਆਂਦੀ ਦੀ ਆ। ਜਿੱਦਾਂ ਮੰਨ ਲਾ ਜਿਹੜੀ ਤੈਨੂੰ ਪਤਾ ਕੰਨੀ ਹਵਾ ਖਾਣੀ ਆ, ਉੱਥੇ ਦੂਜੀ ਸਾਈਡ ਤੇ। ਨਹੀਂ ਨਹੀਂ, ਦੂਜੀ ਤਰ੍ਹਾਂ ਹੀ ਲਾ।
ਸਾਰੇ ਗੁੱਡਿਆਂ ਨੂੰ ਤਲਾਵਾਂ ਪੈ ਗਈਆਂ ਆ। ਭਾਈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ।
ਤੇ ਲੋ ਵੀ ਮੁੰਡਿਆਂ ਨੇ ਯਾਰ ਫਾਈਨਲੀ ਸਾਰੇ ਗੁੱਡਿਆਂ ਨੂੰ ਤਲਾਵਾਂ ਪਾ ਤੀਆਂ ਆ। ਤੇ ਕਰ ਦਿਓ ਯਾਰ, ਬਹੁਤ ਜ਼ਿਆਦਾ ਮਿਹਨਤ ਲੱਗੀ ਆ। ਜੇ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ।